ਦੇਖੋ ਜੀ, ਤਿਉਹਾਰਾਂ ਦੇ ਮੱਦੇਨਜ਼ਰ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਵੱਲੋਂ ਸਪੈਸ਼ਲ ਫਲੈਗ ਮਾਰਚ ਲੋਕਾਂ ਦੀ ਸੇਫਟੀ ਵਾਸਤੇ ਕੱਢਿਆ ਜਾ ਰਿਹਾ, ਤਾਂ ਜੋ ਆਮ ਜਨਤਾ ਜਿਹੜੀ ਆ ਆਪਣੇ ਦਿਨ ਤਿਉਹਾਰ ਜਿਹੜੇ ਆ ਖੁਸ਼ੀ ਖੁਸ਼ੀ ਤੇ ਸੇਫਟੀ ਦਾ ਮਨਾ ਸਕਣ। ਸਾਡੀ ਪੰਜਾਬ ਪੁਲਿਸ, ਬਟਾਲਾ ਪੁਲਿਸ ਜਿਹੜੀ ਆ ਹਰ ਵੇਲੇ ਉਹਨਾਂ ਦੀ ਸੇਫਟੀ ਲਈ ਹਾਜ਼ਰ ਆ ਤੇ ਮੇਰੇ ਨਾਲ DSP city, SHO civil line city, SHO Sekhwan ਸਮੇਤ ਫੋਰਸ ਅਸੀਂ 60-70 ਬੰਦੇ ਜਿਹੜੇ ਆ ਫਲੈਗ ਮਾਰਚ ਕੱਢ ਰਹੇ ਆ ਆਮ ਪਬਲਿਕ ਦੀ ਸਿਕਿਉਰਿਟੀ ਵਾਸਤੇ। ਜੀ, ਇਹ ਤੇ ਆਪਣਾ ਉਹਨਾਂ ਦਾ ਇੱਕ ਧਾਰਮਿਕ ਉਹਨਾਂ ਦੀ ਜੋ ਉਹਨਾਂ ਦੀ ਗਾਈਡਲਾਈਨਸ ਹੈਗੀਆਂ, ਉਹ ਤਾਂ ਆਪਣਾ ਮੁਤਾਬਕ ਉਹ ਕਰਨ ਵੀ ਕਿ ਆਪਣੇ ਸਾਡੇ ਵੱਲੋਂ ਫੋਰਸ ਜਿਹੜੀ ਹੈ 20 ਨੂੰ ਹਾਜ਼ਰ ਆ, 21 ਨੂੰ ਹਾਜ਼ਰ ਆ, 22 ਨੂੰ ਹਾਜ਼ਰ ਆ, ਆਪਾਂ ਹਰ ਵੇਲੇ ਹਾਜ਼ਰ ਆ ਜੀ। ਪਬਲਿਕ ਵਾਸਤੇ ਸਾਡਾ ਇਹੋ ਸੰਦੇਸ਼ ਹੈ ਕਿ ਥੋੜਾ ਸੇਫ ਦੀਵਾਲੀ ਮਨਾਉਣ, ਹੈਪੀ ਦੀਵਾਲੀ ਸਾਰਿਆਂ ਨੂੰ, ਤੇ ਥੋੜਾ ਸਤਰਕ ਰਹਿਣ ਤੇ ਜੇ ਕੋਈ ਇਹਨਾਂ ਨੂੰ ਕੋਈ ਗਲਤ ਅਨਸਰ ਨਜ਼ਰ ਆਉਂਦਾ ਤਾਂ ਸਾਨੂੰ ਤੁਰੰਤ ਸੂਚਨਾ ਦੇਣ। 112 ਨੰਬਰ ਦੀ ਜਿਹੜੀ ਹੈ ਕਾਲ ਲਾਈਨ ਤੇ ਕਾਲ ਕਰ ਸਕਦੇ ਆ ਤੇ ਪਟਾਕੇ ਜਿਹੜੇ ਆ ਆਪਣਾ ਜਿਹੜੇ ਆ ਉਹ ਸੇਫਟੀ ਨਾਲ ਆਪਣੇ ਚਲਾਉਣ, ਜੋ ਵੀ ਹੈ ਸਰਕਾਰ ਵੱਲੋਂ ਹੁਕਮ ਹੈਗੇ। ਉਹਦੇ ਵਾਸਤੇ ਵਿਸ਼ੇਸ਼ ਜਿਹੜੇ ਮਾਨਯੋਗ ਆਪਣੇ ਜਿਹੜੇ ਐਸਐਸਪੀ ਸਾਹਿਬ ਵੱਲੋਂ ਜਾਂ ਐਸਡੀਓ ਸਾਹਿਬ ਵੱਲੋਂ ਹੈਗੀਆਂ ਗਾਈਡਲਾਈਨ ਵੀ ਜਿਹੜੀਆਂ ਬਾਹਰ ਓਪਨ ਜਗ੍ਹਾ ਤੇ ਜਾ ਕੇ ਉਹ ਉਹਨਾਂ ਨੂੰ ਲਾਏ ਆ, ਤਾਂ ਉੱਥੇ ਜਾ ਕੇ ਫੇਰ ਖੇਡੋ ਕਰਨ ਤੇ ਬਾਕੀ ਜਿਹੜੇ ਸੇਫ ਜਿਹੜੇ ਟਰੈਕ ਤੇ ਉਹ ਚਲਾਉਣ, ਤਾਂ ਜੋ ਗ੍ਰੀਨ ਦੀਵਾਲੀ, ਹੈਪੀ ਦੀਵਾਲੀ ਹੋਵੇ ਸਾਰਿਆਂ ਵਾਸਤੇ। ਬਾਕੀ ਸਾਰੇ ਬਟਾਲਾ ਵਾਸੀਆਂ ਨੂੰ ਬਟਾਲਾ ਪੁਲਿਸ ਵੱਲੋਂ ਲੱਖ ਲੱਖ ਦੀਵਾਲੀ ਦੀਆਂ ਵਧਾਈਆਂ, ਬੰਦੀ ਛੋੜ ਦਿਵਸ ਦੀਆਂ ਵਧਾਈਆਂ, ਬਾਬਾ ਵਿਸ਼ਵਕਰਮਾ ਦਿਵਸ ਦੀਆਂ ਵਧਾਈਆਂ।